ਹਾਂਜੀ, Satkar pets care point ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਵੀਰੇ। ਤੇ ਇੱਕ ਆਹ ਨਵਾਂ ਕੰਮ ਹੋਰ ਸ਼ੁਰੂ ਕੀਤਾ ਸੀਗਾ ਮੇਰਾ ਭਰਾ, ਠੀਕ ਆ ਜੀ, ਰਿੰਗਸ ਦਾ, ਠੀਕ ਆ ਜੀ। ਇਹ ਤਾਂ ਆਪਣੇ ਤੋਂ ਮਿਲ ਹੀ ਜਾਂਦੀਆਂ ਸੀ, ਇਹ ਵੀ ਇੰਪੋਰਟਡ ਚ ਨੇ, ਬਹੁਤ ਵਧੀਆ ਕੁਆਲਿਟੀ 'ਚ ਹੁੰਦੀਆਂ ਨੇ। ਇਹਨਾਂ ਨਾਲ ਦੀਆਂ ਮਾਰਕੀਟ 'ਚ ਹੋਰ ਬਹੁਤ ਮਿਲਦੀਆਂ ਨੇ, ਪਰ ਮਟੀਰੀਅਲ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਨਾ। ਤੇ ਆਹ ਕੁਛ ਕੁ ਰਿੰਗ ਸੀਗੇ, ਇਹ ਵੀ ਕੰਮ ਨਿਊ ਸ਼ੁਰੂ ਕੀਤਾ ਆਪਾਂ ਨੇ, ਠੀਕ ਹੈ ਜੀ। ਪਹਿਲਾਂ ਕੱਲੀਆਂ ਪਲਾਸਟਿਕ ਵਗੈਰਾ, ਰਬੜ ਵਗੈਰਾ ਦੇ ਰਿੰਗ ਮਿਲਦੇ ਸੀਗੇ ਤੇ ਆਹ ਨਹੀਂ ਮਿਲਦੀਆਂ ਸੀਗੀਆਂ। ਇਹ ਆਪਾਂ ਨਿਊਲੀ ਸਟਾਰਟ ਕੀਤਾ, ਠੀਕ ਹੈ ਜੀ। ਤੇ ਸਾਈਜ਼ ਵਗੈਰਾ ਤੁਹਾਨੂੰ ਦੱਸ ਦਿੰਨੇ ਆਪਾਂ, ਠੀਕ ਹੈ ਜੀ। ਇਹ ਕਲਰਫੁੱਲ ਚ ਨੇ ਵੀਰੇ, ਕਲਰ 'ਚ, ਠੀਕ ਹੈ ਜੀ। 8 mm ਚ ਆ ਇਹ, 8 mm ਦਾ। ਜਿੱਦਾਂ ਛੋਟੇ ਬੱਚੇ ਨੇ ਹਨਾ, ਤੇ ਇਹ ਵੱਡੇ ਕਬੂਤਰਾਂ ਦੇ ਨਹੀਂ ਪੈਂਦੀਆਂ, ਛੋਟੇ ਬੱਚੇ ਜਾਂ ਬੱਚੇ ਪਲ ਗਏ ਹੋਣ ਉਹਨਾਂ ਦੇ ਪੈ ਜਾਂਦੀਆਂ ਨੇ। 8 mm ਜ਼ਿਆਦਾਤਰ ਇਹ ਯੂਜ਼ ਹੁੰਦਾ ਹਨਾ। ਇਹਦੇ 'ਚ ਕਲਰ ਮਿਲ ਜਾਣਗੇ ਤੁਹਾਨੂੰ। ਤੇ ਆ ਆ ਗਿਆ ਵੀਰੇ 7 mm 'ਚ, ਇਹ 7 mm 'ਚ ਆ ਗਿਆ, ਠੀਕ ਆ ਜੀ। ਇਹ ਸਿਲਵਰ ਕੋਟਡ 'ਚ ਵੀ ਮਿਲ ਜਾਂਦੀਆਂ ਨੇ ਆਪਣੇ ਕੋਲ, ਸਿਲਵਰ 'ਚ, ਠੀਕ ਆ ਜੀ। ਉਹ ਵੀ ਪ੍ਰਿੰਟ ਕਰਾਂਗੇ ਆਪਾਂ, ਉਹ ਤੁਹਾਨੂੰ ਦਿਖਾਵਾਂਗੇ। ਤੇ ਇਹ 7 mm 'ਚ ਨੇ, ਇਹ ਛੋਟੇ ਬੱਚਿਆਂ ਦੇ ਪੈਂਦੀਆਂ ਨੇ, ਇਹ ਵੀ ਮਿਲ ਜਾਣਗੀਆਂ ਜੀ ਆਪਣੇ ਕੋਲ, ਠੀਕ ਹੈ ਜੀ। ਤੇ ਆਰਡਰ ਜਿਹੜਾ ਰਹੂਗਾ ਵੀਰੇ 50 ਪੀਸ ਤੋਂ ਲੈ ਕੇ 100 ਪੀਸ ਤੱਕ, ਠੀਕ ਆ। ਤੇ ਆਰਡਰ ਰੈਡੀ ਹੋਣਗੇ। ਤੇ ਆ ਗਿਆ ਵੀਰੇ 9 mm 'ਚ, ਇਹਨੂੰ ਓਵਰ ਸਾਈਜ਼ ਹੀ ਬੋਲਿਆ ਜਾਂਦਾ। ਇਹ ਰੇਸਰ ਪੀਜਨਸ ਵਗੈਰਾ ਜਾਂ ਵੱਡੇ ਕਬੂਤਰ ਹੁੰਦੇ ਨੇ ਜਿਹੜੇ, ਠੀਕ ਆ ਜੀ, ਤੇ ਵੱਡੇ ਕਬੂਤਰਾਂ ਲਈ ਨੇ, ਠੀਕ ਹੈ ਜੀ। 9 mm ਚ ਆ ਗਿਆ, ਇਹਦੇ 'ਚ ਵੀ ਕਲਰ ਤੁਹਾਨੂੰ ਮਿਲ ਜਾਣਗੇ, ਠੀਕ ਹੈ ਵੀਰ ਜੀ। ਤੇ ਇੱਕ ਆਹ ਦਿਖਾਉਣਾ ਸੀ, ਆ ਦੇਖੋ ਇਹਦੇ ਨਾਲ ਦੇ, ਸੌਰੀ, ਆਹ ਰੈਡੀ ਕੀਤੇ ਨੇ ਆਪਾਂ, ਇਹ ਕਿਸੇ ਭਰਾ ਦੇ ਯੂਜ਼ ਕੀਤੇ ਨੇ ਹਨਾ। ਤੇ 50 50 ਪੀਸ, ਯਾਨੀ ਕਿ ਦੋ ਕਲਰ ਰੈਡੀ ਕੀਤੇ ਨੇ, 100 ਪੀਸ। ਤੇ ਇੱਕ ਆਹ ਜੀ, ਇਹ ਵੀ ਦਿਖਾਉਣੀ ਸੀਗੀ, ਇਹ ਵੀ ਬਹੁਤ ਵਧੀਆ ਚੀਜ਼ ਆ। ਇਹ ਪੰਚਿੰਗ ਦੇ ਵਿੱਚ ਆ ਵੀਰੇ, ਠੀਕ ਹੈ ਜੀ। ਤੇ ਇਹਦੀ ਸਾਰੀ ਉਮਰ ਦੀ ਨਿਸ਼ਾ ਹੁੰਦੀ ਆ, ਠੀਕ ਆ। ਇਹ ਕਿਤੇ ਨਹੀਂ ਜਾਣਗੇ, ਨਾ ਇਹਨਾਂ ਦਾ ਪ੍ਰਿੰਟ ਜਾਂਦਾ, ਪ੍ਰਿੰਟ ਉਹਨਾਂ ਦਾ ਵੀ ਨਹੀਂ ਜਾਂਦਾ, ਉਹ ਵੀ ਬਹੁਤ ਵਧੀਆ ਨੇ, ਠੀਕ ਹੈ ਜੀ, ਵਧੀਆ ਕੁਆਲਿਟੀ 'ਚ ਨੇ।
ਇਹ ਨੇਗੀਆਂ, ਇਹ ਆਪਣੇ ਲਈ ਬਣਵਾਈਆਂ ਹੋਈਆਂ ਨੇ ਆਪਾਂ ਨੇ ਤੇ ਪੰਚਿੰਗ ਦੇ ਵਿੱਚ ਨੇ। ਇਹ ਸਾਈਜ਼ ਛੋਟੇ 'ਚ ਨਹੀਂ ਮਿਲਦੀਆਂ, ਇਹ 8 ਕੁ 8.5 mm ਮੰਨ ਲਓ, ਠੀਕ ਹੈ ਜੀ। ਇਹ ਵੱਡੇ ਕਬੂਤਰ ਦੇ ਵੀ ਆਸਾਨੀ ਨਾਲ ਆ ਜਾਂਦੀਆਂ ਨੇ ਤੇ ਬੱਚਿਆਂ ਦੇ ਵੀ ਤਕਰੀਬਨ ਪੈ ਹੀ ਜਾਂਦੀਆਂ ਨੇ। ਜਿਹੜੇ ਬੱਚੇ ਰਹਿ ਜਾਂਦੇ ਨੇ ਨਾ ਤੇ ਠੱਲਾਂ ਪਾਉਣ ਕਰਨੀ, ਇਹ ਉਹਨਾਂ ਦੇ ਪੈ ਜਾਂਦੀਆਂ ਨੇ। ਤਕਰੀਬਨ ਵੱਡੇ ਕਬੂਤਰਾਂ ਦੇ ਤਾਂ ਪੈਂਦੀਆਂ ਹੀ ਪੈਂਦੀਆਂ ਨੇ। ਤੇ ਇਹ ਓਵਰ ਸਾਈਜ਼ ਹੀ ਬੋਲਿਆ ਜਾਂਦਾ ਜੀ ਇਹਨੂੰ, ਓਵਰ ਸਾਈਜ਼ ਦੇ ਵਿੱਚ ਹੀ ਰੈਡੀ ਹੋਣਗੀਆਂ ਇਹ। ਇਹ ਤਾਂ ਕੋਈ 7 mm ਜਾਂ 8 mm ਨਹੀਂ ਹੁੰਦਾ, ਠੀਕ ਹੈ ਜੀ। ਇਹ ਪੌਣੇ ਕੁ 9 mm ਦੇ ਵਿੱਚ ਤਕਰੀਬਨ ਹੁੰਦੀਆਂ ਨੇ, ਨਾ ਹੀ 8 ਹੁੰਦਾ ਨਾ 8.5 ਹੁੰਦਾ। ਤੇ ਆ ਵੀ ਰੈਡੀ ਹੋ ਜਾਣਗੀਆਂ ਵੀਰੇ, ਠੀਕ ਆ ਜੀ। ਇਹ ਵੀ 100 ਪੀਸ ਜਿੰਨੇ ਤੁਸੀਂ ਬਣਾਉਣੇ ਆ। ਤੇ ਪਲਾਸਟਿਕ ਤੁਹਾਨੂੰ ਦੱਸ ਹੀ ਦਿੱਤੀਆਂ ਨੇ, ਠੀਕ ਹੈ ਜੀ। ਇੱਕ ਪਲਾਸਟਿਕ ਦੇ ਵਿੱਚ ਵੀ ਬਣਦੀਆਂ ਨੇ, ਠੀਕ ਆ। ਉਹਨਾਂ ਦੀਆਂ ਫੋਟੋ ਵਗੈਰਾ ਆਪਾਂ ਪਾ ਦਾਂਗੇ ਆਪਣੇ ਚੈਨਲ ਤੇ, ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਨੰਬਰ ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੰਬਰ ਆਪਣਾ ਨੋਟ ਕਰ ਲਓ ਜੀ, 9530767731 ਜੀ, 9530767731। ਤੇ ਬਾਕੀ ਪਲਾਸਟਿਕ ਵਗੈਰਾ ਦੇ ਵੀ ਜਿਹੜੇ ਹੋਣਗੇ ਤੁਹਾਨੂੰ, ਪਲਾਸਟਿਕ ਦੇ ਵਿੱਚ ਵੀ ਪ੍ਰਿੰਟ ਹੋ ਜਾਂਦੇ ਨੇ ਤੇ ਉਹ ਵੀ ਮੈਂ ਫੋਟੋ ਪਾ ਦੂੰਗਾ, ਠੀਕ ਹੈ ਜੀ। ਤੇ ਨੰਬਰ ਤੇ ਜਾ ਕੇ ਆਪਣੇ ਕੈਟਾਲੋਗਸ ਵਿੱਚ ਵੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਠੀਕ ਹੈ ਬਾਈ ਜੀ, ਧੰਨਵਾਦ, thank you.